Operation Sindoor ਦੇ ਤਹਿਤ ਮਹਾਤਮਾ ਜੋਤੀਬਾ ਫੂਲੇ ਤੇ ਮਾਤਾ ਸਵਿੱਤਰੀਬਾਈ ਫੂਲੇ ਦੇ ਕੀਤੇ ਹੋਏ ਔਰਤਾਂ ਦੀ ਸਿੱਖਿਆ ਦੇ ਸੰਘਰਸ਼ ਨੂੰ ਇੱਕ ਨਵੀਂ ਦਿਸ਼ਾ ਮਿਲੀ ਹੈ। ਦੋਸਤੋ, POSU-NAMA ਚੈਨਲ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਤੁਸੀਂ ਜਾਣਦੇ ਹੋ ਕਿ ਔਰਤਾਂ ਦੀ ਐਜੂਕੇਸ਼ਨ ਨੂੰ ਲੈ ਕੇ ਇਹ ਸੰਘਰਸ਼ ਵਿੱਢਿਆ ਸੀ ਮਹਾਤਮਾ ਜੋਤੀਬਾ ਫੂਲੇ ਤੇ ਉਹਨਾਂ ਦੀ ਪਤਨੀ ਮਾਤਾ ਸਵਿੱਤਰੀਬਾਈ ਫੂਲੇ ਜੀ ਨੇ। ਹਾਲਾਂਕਿ ਉਸ ਸੰਘਰਸ਼ ਨੂੰ ਲੈ ਕੇ ਬਹੁਤ ਸਾਰੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਲੇਕਿਨ ਉਹ ਆਪਣੇ ਦ੍ਰਿੜ ਇਰਾਦੇ ਨੂੰ ਚਟਾਨ ਦੀ ਤਰ੍ਹਾਂ ਬਰਕਰਾਰ ਰੱਖਦੇ ਹੋਏ ਅੱਗੇ ਵਧਦੇ ਗਏ। ਉਸ ਦਾ ਅੱਜ ਆਪਾਂ ਫਲ ਵੇਖ ਰਹੇ ਹਾਂ। ਵੈਸੇ ਤਾਂ ਇਸ ਤੋਂ ਪਹਿਲਾਂ ਬਹੁਤ ਸਾਰੀਆਂ ਸਾਡੀਆਂ ਧੀਆਂ ਭੈਣਾਂ ਦੇ ਵੱਲੋਂ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਇਆ ਗਿਆ ਹੈ ਔਰ ਦੇਸ਼ ਦੀ ਸਰਹੱਦ ਦੇ ਉੱਪਰ ਆਪਣੀਆਂ ਸੇਵਾਵਾਂ ਦੇ ਰਹੀਆਂ ਨੇ, ਲੇਕਿਨ Operation Sindoor ਦੇ ਤਹਿਤ ਜਿਸ ਤਰ੍ਹਾਂ ਕਰਨਲ ਸੋਫੀਆ ਕੁਰੈਸ਼ੀ ਔਰ ਏਅਰ ਫੋਰਸ ਦੇ ਆਫੀਸਰ ਮੈਡਮ ਵਿਮਿਕਾ ਸਿੰਘ ਨੇ ਆਪਣੀ ਅਹਿਮ ਭੂਮਿਕਾ ਨਿਭਾਈ ਹੈ, ਉਸ ਤੋਂ ਸਿੱਧ ਹੋ ਗਿਆ ਹੈ ਕਿ ਮਹਾਤਮਾ ਜੋਤੀਬਾ ਫੂਲੇ ਤੇ ਸਵਿੱਤਰੀਬਾ ਫੂਲੇ ਜੀ ਦੇ ਕੀਤੇ ਹੋਏ ਸੰਘਰਸ਼ ਨੂੰ ਫਲ ਮਿਲਿਆ ਹੈ। ਜੇਕਰ ਇਹਨਾਂ ਔਰਤਾਂ ਨੂੰ ਐਜੂਕੇਟ ਨਾ ਕੀਤਾ ਜਾਂਦਾ, ਜਿਸ ਤਰ੍ਹਾਂ ਉਹਨਾਂ ਦੋਹਾਂ ਦਾ ਵਿਰੋਧ ਕਰ ਰਹੇ ਸੀ ਕੁਝ ਬ੍ਰਾਹਮਣ ਸਮਾਜ ਦੇ ਲੋਕ, ਉਹਨਾਂ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਜੇਕਰ ਉਹ ਆਪਣੇ ਸੰਘਰਸ਼ ਨੂੰ ਵਿੱਚੇ ਹੀ ਛੱਡ ਦਿੰਦੇ ਤੇ ਅੱਜ ਔਰਤ ਦੀ ਕੀ ਹਾਲਤ ਹੁੰਦੀ, ਇਹ ਮੇਰੇ ਤੋਂ ਵੱਧ ਤੁਸੀਂ ਜਾਣਦੇ ਹੋ। ਦੋਸਤੋ, ਮੈਂ ਇੱਥੇ ਦੱਸਣਾ ਚਾਹੁੰਦਾ ਕਿ ਮਹਾਤਮਾ ਜੋਤੀਬਾ ਫੂਲੇ ਤੇ ਸਵਿੱਤਰੀਬਾ ਫੂਲੇ ਦੇ ਸੰਘਰਸ਼ ਨੂੰ ਅੱਗੇ ਡਾਕਟਰ BR AMBADKAR ਸਾਹਿਬ ਨੇ ਸੰਵਿਧਾਨ ਦੇ ਵਿੱਚ ਇਹਨਾਂ ਔਰਤਾਂ ਨੂੰ ਐਜੂਕੇਟ ਕਰਨ ਦਾ right to education, right to freedom, right to ਮਤਲਬ ਕਿਸੇ ਵੀ ਤਰ੍ਹਾਂ ਦੀ ਆਜ਼ਾਦੀ ਜਿਹੜੀ ਹੈ ਜੋ ਸਮਾਜ ਦੀ ਬਿਹਤਰੀ ਲਈ ਹੋਵੇ, ਉਸ ਦਾ ਅਧਿਕਾਰ ਸਾਨੂੰ ਸੰਵਿਧਾਨ ਦੇ ਵਿੱਚ ਦਿੱਤਾ ਹੈ ਔਰ ਜਿਸ ਦਾ ਅਧਿਕਾਰ ਅੱਜ ਇਸਤੇਮਾਲ ਕਰ ਰਹੀਆਂ ਨੇ ਮੈਡਮ ਸੋਫੀਆ ਕੁਰੈਸ਼ੀ ਜੀ ਔਰ ਮੈਡਮ ਵਿਮਿਕਾ ਸਿੰਘ ਜੀ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਦੋਹਾਂ ਤੇ ਜਿਸ ਤਰ੍ਹਾਂ ਦੇਸ਼ ਗਰਵ ਕਰ ਰਿਹਾ ਹੈ, ਕਿਉਂਕਿ Operation Sindoor ਦੀ ਜੋ ਬਰੀਫਿੰਗ ਆ ਕੇ ਕਰਦੀਆਂ ਨੇ ਔਰ ਉਹਨਾਂ ਬਰੀਫਿੰਗਸ ਦੇ ਵਿੱਚ ਇੱਕ ਸ਼ਬਦ ਵੀ ਝੂਠ ਨਹੀਂ ਹੁੰਦਾ, ਜੋ ਬਰੀਫਿੰਗ ਦੇ ਵਿੱਚ ਸਚਾਈ ਹੈ ਉਸ ਨੂੰ ਬਾਖੂਬੀ ਬਿਆਨ ਕਰਦੀਆਂ ਨੇ। ਅੱਜ ਜਿੱਥੇ ਸਾਡਾ ਸਮਾਜ, ਸਾਡੇ ਦੇਸ਼ ਦੇ ਲੋਕ ਇਹਨਾਂ ਦੋਹਾਂ ਭੈਣਾਂ ਦੇ ਉੱਪਰ ਗਰਵ ਕਰਦੇ ਨੇ, ਫਖਰ ਮਹਿਸੂਸ ਕਰਦੇ ਨੇ ਔਰ ਇਹਦੇ ਪਿੱਛੇ ਸਭ ਤੋਂ ਵੱਡੀ ਇਹਨਾਂ ਦੀ ਸਿੱਖਿਆ ਹੈ, ਇਹਨਾਂ ਦੀ ਭਗਤੀ ਹੈ, ਸਾਧਨਾ ਹੈ ਔਰ ਉਹ ਸਾਧਨਾ ਜਿਹੜੀ ਹੈ ਅੱਜ ਇਹਨਾਂ ਨੂੰ ਪੂਰੀ ਦੁਨੀਆ ਦੇ ਦਿਲਾਂ ਦੇ ਵਿੱਚ ਇੱਕ ਰਿਸਪੈਕਟ ਦਾ ਜੋ ਨਾਮ ਹੈ ਉਹ ਕਮਾ ਰਹੀਆਂ ਨੇ। ਅੱਜ ਭਾਰਤੀ ਸੈਨਾ ਦੇ ਵਿੱਚ ਇਹਨਾਂ ਦੋਹਾਂ ਔਰਤਾਂ ਨੇ ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਤੋਂ ਇਲਾਵਾ ਜਿਸ ਤਰ੍ਹਾਂ ਇਹਨਾਂ ਨੇ ਪਾਕਿਸਤਾਨ ਦੇ ਉਹ ਇਲਾਕੇ ਤਹਿਸ ਨਹਿਸ ਕੀਤੇ ਨੇ ਜਿੱਥੇ ਕਿ ਆਤੰਕਵਾਦੀਆਂ ਨੂੰ ਪਨਾਹ ਦਿੱਤੀ ਜਾਂਦੀ ਸੀ, ਉਹਨਾਂ ਨੂੰ ਭਾਰਤ ਦੇ ਖਿਲਾਫ ਟ੍ਰੇਨਿੰਗ ਦਿੱਤੀ ਜਾਂਦੀ ਸੀ ਔਰ ਇਸ ਦਾ ਖੁਲਾਸਾ ਖੁਦ ਮੈਡਮ ਸੋਫੀਆ ਕੁਰੈਸ਼ੀ ਅਤੇ ਵਿਮਿਕਾ ਸਿੰਘ ਮੈਡਮ ਜੀ ਹੋਰਾਂ ਵੱਲੋਂ ਦਿੱਤਾ ਗਿਆ ਹੈ ਔਰ ਪੂਰੇ ਸਬੂਤਾਂ ਦੇ ਤਹਿਤ ਦਿੱਤਾ ਗਿਆ ਹੈ। ਜਦੋਂ ਮਸੂਦ ਅਜ਼ਹਰ ਦੇ ਇੱਕੋ ਪਰਿਵਾਰ ਦੇ 14 ਮੈਂਬਰ ਮਰੇ ਨੇ ਔਰ ਇਸ ਦੀ ਪੂਰੀ ਜਾਣਕਾਰੀ ਜਿਹੜੀ ਆਲਰੇਡੀ ਪਹਿਲਾਂ ਦਿੱਤੀ ਜਾ ਚੁੱਕੀ ਸੀ ਔਰ ਇਸ ਤੋਂ ਇਲਾਵਾ ਇਹ ਵੀ ਦੱਸਿਆ ਗਿਆ ਸੀ ਕਿ 100 ਤੋਂ ਵੱਧ ਲੋਕ ਹੋਰ ਵੀ ਉੱਥੇ ਇਹਨਾਂ ਹਮਲਿਆਂ ਦੇ ਵਿੱਚ, 9 ਹਮਲਿਆਂ ਦੇ ਵਿੱਚ ਮਾਰੇ ਗਏ ਨੇ। ਸੋ ਦੋਸਤੋ, ਇਹ ਜਦੋਂ ਵੀ ਸਟੇਜ ਤੇ ਟੀਵੀ ਦੇ ਉੱਪਰ ਆਪਾਂ ਇਹਨਾਂ ਨੂੰ ਦੇਖਦੇ ਹਾਂ ਤੇ ਅਸੀਂ ਆਪਣੇ ਆਪ ਤੇ, ਆਪਣੀਆਂ ਧੀਆਂ ਭੈਣਾਂ ਤੇ ਗਰਵ ਮਹਿਸੂਸ ਕਰਦੇ ਹਾਂ ਔਰ ਬਹੁਤ ਸਾਰੇ ਇਲਾਕਿਆਂ ਦੇ ਵਿੱਚ, ਬਹੁਤ ਸਾਰੇ ਦਿਲਾਂ ਦੇ ਵਿੱਚ, ਬੱਚਿਆਂ ਦੇ ਦਿਲਾਂ ਦੇ ਵਿੱਚ ਖਾਸ ਕਰਕੇ ਜਦੋਂ ਉਹਨਾਂ ਨੂੰ ਟੀਵੀ ਤੇ ਦੇਖਦੀਆਂ ਨੇ ਤੇ ਉਹ ਵੀ ਆਪਣੇ ਆਪ ਨੂੰ ਇਸ ਤਰ੍ਹਾਂ ਦਾ ਹੋਣ ਦਾ ਫਖਰ ਮਹਿਸੂਸ ਕਰਦੀਆਂ ਨੇ। ਲੇਕਿਨ ਦੋਸਤੋ, ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਇੱਥੋਂ ਤੱਕ ਪਹੁੰਚਣ ਵਾਸਤੇ ਜੋ ਇਹਨਾਂ ਦੇ ਪਰਿਵਾਰ ਨੇ ਮਿਹਨਤ ਕੀਤੀ ਹੈ, ਜੋ ਇਹਨਾਂ ਨੇ ਮਿਹਨਤ ਕੀਤੀ ਹੈ, ਉਹ ਅੱਜ ਸਾਫ਼-ਸਾਫ਼ ਨਜ਼ਰ ਆ ਰਹੀ ਹੈ। ਕਰਨਲ ਸੋਫੀਆ ਕੁਰੈਸ਼ੀ ਅਤੇ ਏਅਰ ਫੋਰਸ ਦੇ ਆਫੀਸਰ ਮੈਡਮ ਵਿਮਿਕਾ ਸਿੰਘ, ਜਿਨ੍ਹਾਂ ਨੇ ਬਕਾਇਦਾ ਤੌਰ ਤੇ ਮੀਡੀਆ ਦੇ ਵਿੱਚ, ਔਰ ਜਦੋਂ ਉਹ ਮੀਡੀਆ ਦੇ ਵਿੱਚ ਆਏ ਤੇ ਉਹਨਾਂ ਦੇ ਪਰਿਵਾਰਾਂ ਤੱਕ ਵੀ ਮੀਡੀਆ ਪਹੁੰਚ ਗਿਆ ਔਰ ਜਿਨ੍ਹਾਂ ਨੇ ਸੱਚਮੁੱਚ ਇਸ ਗੱਲ ਦਾ ਫਖਰ ਮਹਿਸੂਸ ਕੀਤਾ ਹੈ ਕਿ ਜਦੋਂ ਅਸੀਂ ਆਪਣੀਆਂ ਧੀਆਂ ਨੂੰ ਆਫੀਸਰਾਂ ਦੇ ਨਾਲ ਬੈਠ ਕੇ ਗੁਫ਼ਤਗੂ ਕਰਦੇ ਵੇਖਦੇ ਹਾਂ ਤਾਂ ਸਾਡੇ ਸੀਨੇ ਚੌੜੇ ਹੋ ਜਾਂਦੇ ਨੇ। ਸੋ ਇਸ ਕਰਕੇ ਦੋਸਤੋ, ਐਜੂਕੇਸ਼ਨ ਦਾ ਵਿਰੋਧ ਕਰਨ ਵਾਲਿਆਂ ਦੇ ਮੂੰਹ ਤੇ ਇੱਕ ਜ਼ਬਰਦਸਤ ਚਪੇੜ ਹੈ। ਜੇਕਰ ਉਦੋਂ ਮਹਾਤਮਾ ਜੋਤੀਬਾ ਫੂਲੇ, ਮਾਤਾ ਸਵਿੱਤਰੀਬਾ ਫੂਲੇ ਉਹਨਾਂ ਦੇ ਦਬਾਅ ਹੇਠ ਆ ਕੇ ਇਸ ਸੰਘਰਸ਼ ਨੂੰ ਬੰਦ ਕਰ ਦਿੰਦੇ ਤਾਂ ਸਮਝੋ ਕਿ ਅੱਜ ਔਰਤਾਂ ਕੀ ਹੁੰਦੀਆਂ, ਕਿਉਂਕਿ ਉਸ ਵੇਲਾ ਜਿਸ ਤਰ੍ਹਾਂ ਕੁਝ ਇੱਕ ਲੋਕ ਔਰਤਾਂ ਨੂੰ ਮਤਲਬ ਘਰਾਂ ਦੀ ਚਾਰ ਦੀਵਾਰੀ ਵਿੱਚ ਬੰਦ ਕਰਦੇ ਸੀ ਔਰ ਉਹਨਾਂ ਨੂੰ ਐਜੂਕੇਸ਼ਨ ਨਾ ਦਿਲਾਉਣ ਦੇ ਵਿੱਚ ਹੀ ਮਤਲਬ ਭਲਾਈ ਸਮਝਦੇ ਸੀ। ਜਦੋਂ ਸਵਿੱਤਰੀਬਾ ਫੂਲੇ ਜੀ ਐਜੂਕੇਸ਼ਨ ਵਾਸਤੇ ਬੱਚੀਆਂ ਦੇ ਕੋਲ ਜਾਇਆ ਕਰਦੀ ਤੇ ਰਾਹ ਦੇ ਵਿੱਚ ਕਿਸ ਕਿਸ ਤਰ੍ਹਾਂ ਦੀਆਂ ਉਹਨਾਂ ਨੂੰ ਮੁਸ਼ਕਲਾਂ ਆਉਂਦੀਆਂ, ਇਹ ਫਿਲਮ ਦੇ ਵਿੱਚ ਵੀ ਤੁਸੀਂ ਸਾਰਾ ਕੁਝ ਵੇਖ ਰਹੇ ਹੋ। ਸੋ ਅੱਜ ਸੈਲੂਟ ਕਰਦੇ ਹਾਂ, ਜਿੱਥੇ ਅਸੀਂ ਸੋਫੀਆ ਕੁਰੈਸ਼ੀ ਤੇ ਵਿਮਿਕਾ ਸਿੰਘ ਜੀ ਨੂੰ ਸੈਲੂਟ ਕਰਦੇ ਹਾਂ, ਉੱਥੇ ਹੀ ਅਸੀਂ ਮਹਾਤਮਾ ਜੋਤੀਬਾ ਫੂਲੇ, ਮਾਤਾ ਸਵਿੱਤਰੀਬਾ ਫੂਲੇ ਤੇ ਡਾਕਟਰ BR AMBADKAR ਸਾਹਿਬ ਨੂੰ, ਜਿਨ੍ਹਾਂ ਦੇ ਸੰਵਿਧਾਨ ਲਿਖਿਆ ਹੈ ਔਰ ਸੰਵਿਧਾਨ ਦੇ ਵਿੱਚ ਇਹਨਾਂ ਨੂੰ ਅਧਿਕਾਰ ਦਿੱਤੇ। ਅੱਜ ਤੁਸੀਂ ਦੇਖੋ ਕਿ ਦੇਸ਼ ਦੀ ਉੱਨਤੀ ਵਾਸਤੇ ਔਰਤਾਂ ਦਾ ਖਾਸ ਸਥਾਨ ਹੈ, ਰਾਜਨੀਤੀ ਦੇ ਵਿੱਚ ਵੀ ਔਰਤਾਂ ਦਾ ਖਾਸ ਸਥਾਨ ਹੈ। ਔਰ ਤੁਸੀਂ ਦੇਖੋ ਕਿ ਇੱਕ ਵਿਧਾਨ ਸਭਾ ਵਿੱਚ, ਲੋਕ ਸਭਾ ਦੇ ਵਿੱਚ ਔਰਤਾਂ ਲਈ ਬਕਾਇਦਾ ਤੌਰ ਤੇ ਰਾਖਵਾਂਕਰਨ ਕੀਤਾ ਗਿਆ ਹੈ ਕਿ ਇਹ ਸੀਟ ਜਿਹੜੀ ਹੈ ਇਹ ਔਰਤ ਵਾਸਤੇ ਰਾਖਵੀਂ ਹੈ। ਜੇਕਰ ਇਹ ਸਾਰਾ ਹੀ ਕੁਝ ਕਨਸਟੀਟਿਊਸ਼ਨ ਦੇ ਵਿੱਚ ਨਾ ਹੁੰਦਾ ਹੈ ਤੇ ਤੁਸੀਂ ਆਪ ਅੰਦਾਜ਼ਾ ਲਗਾ ਲਓ ਕਿ ਅੱਜ ਔਰਤ ਜਿਹੜੀ ਹੈ, ਜਿਹੜੀ ਜਗਜਨਨੀ ਹੈ, ਜਿਨ੍ਹਾਂ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਮਾਨਤਾ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ, ਗੁਰੂ ਸਾਹਿਬ ਵੀ ਜਿਨ੍ਹਾਂ ਨੂੰ ਮਤਲਬ ਕਹਿ ਰਹੇ ਆ ਕਿ ਅਸੀਂ ਉਸ ਨੂੰ ਕਿਸ ਤਰ੍ਹਾਂ ਮੰਦਾ ਆਖ ਸਕਦੇ ਹਾਂ, ਜਿਨ੍ਹਾਂ ਨੇ ਪੀਰਾਂ ਫਕੀਰਾਂ ਨੂੰ ਜਨਮ ਦਿੱਤਾ ਹੈ, ਕੁੱਲ ਮਾਲਕ ਨੂੰ ਜਿਨ੍ਹਾਂ ਨੇ ਜਨਮ ਦਿੱਤਾ ਹੈ, ਅਸੀਂ ਉਸ ਨੂੰ ਕਿਸ ਤਰ੍ਹਾਂ ਮੰਦਾ ਆਖ ਸਕਦੇ ਹਾਂ। ਸੋ ਦੋਸਤੋ, ਸੋਫੀਆ ਕੁਰੈਸ਼ੀ ਤੇ ਵਿਮਿਕਾ ਸਿੰਘ ਜੀ ਨੂੰ POSU-NAMA ਚੈਨਲ ਵੀ ਸੈਲੂਟ ਕਰਦਾ ਹੈ ਔਰ ਉਹਨਾਂ ਨੇ ਆਪਣੀ ਵਰਦੀ ਦੀ, ਜਿਹੜੀ ਵਰਦੀ ਉਹਨਾਂ ਨੂੰ ਦਿੱਤੀ ਹੈ, ਉਹਦੀ ਇੱਜ਼ਤ ਕੀਤੀ, ਉਹਦਾ ਸਨਮਾਨ ਕੀਤਾ ਹੈ ਔਰ ਬਾਬਾ ਸਾਹਿਬ ਦੇ ਦਿੱਤੇ ਅਧਿਕਾਰਾਂ ਦਾ ਖੂਬ ਇਸਤੇਮਾਲ ਕੀਤਾ ਹੈ ਔਰ ਆਪਣੇ ਦੇਸ਼ ਦੀ ਆਜ਼ਾਦੀ ਤੇ ਉੱਨਤੀ ਲਈ ਉਹਨਾਂ ਨੇ ਵੱਧ ਤੋਂ ਵੱਧ ਯੋਗਦਾਨ ਪਾਇਆ। ਜੁੜੇ ਰਹੋ POSU-NAMA ਚੈਨਲ ਦੇ ਨਾਲ।